Gurbani ਵਿੱਚ ਵਾਕ ਹੈ, ਬਿਰਹਾ ਲਜਾਇਆ ਦਰਸ ਪਾਇਆ, ਅਮਿਓ ਦ੍ਰਿਸ਼ਟ ਸਿੰਚੰਤੀ, ਬਿਨਵੰਤ ਨਾਨਕ ਮੇਰੀ ਇੱਛ ਪੁੰਨੀ, ਮਿਲੈ ਜਿਸ ਖੋਜੰਤੀ। ਆਤਮਾ ਤੇ ਪਰਮਾਤਮਾ ਦੇ ਮਿਲਨ ਦੀ ਜਿਹੜੀ ਘੜੀ ਹੈ ਨਾ, ਉਸ ਦਾ ਬੜਾ ਹੀ ਖੂਬਸੂਰਤ ਚਿਤਰਣ ਹੈ। ਇਹ ਆਤਮਾ ਜਨਮ ਜਨਮਾਂਤਰਾਂ ਦੀ ਭਟਕੀ ਹੋਈ ਹੈ, ਵਿਛੜੀ ਹੋਈ ਹੈ ਪ੍ਰਭੂ ਨਾਲੋਂ, ਬਹੁਤ ਪਿਆਸੀ ਹੈ, ਜਨਮ ਜਨਮਾਂਤਰਾਂ ਦੀ ਪਿਆਸ ਹੈ ਇਸ ਨੂੰ। ਤੇ ਜਦੋਂ ਮਿਲਨ ਦੀ ਘੜੀ ਆਉਂਦੀ ਹੈ ਨਾ, ਫਿਰ ਸਾਰਾ ਵਿਜੋਗ, ਸਾਰਾ ਬਿਰਹਾ ਚਲਾ ਜਾਂਦਾ ਹੈ। ਕਿਉਂ? ਦਰਸ਼ਨ ਜੋ ਪ੍ਰਾਪਤ ਹੋ ਗਏ ਉਸ ਪ੍ਰਭੂ ਦੇ, ਇੱਕ ਓੰਕਾਰ ਪ੍ਰਭੂ ਦੇ ਦਰਸ਼ਨ ਪ੍ਰਾਪਤ ਹੋ ਗਏ ਤੇ ਆਤਮਾ ਹੁਣ ਭਿੱਜ ਗਈ ਹੈ, ਅੰਮ੍ਰਿਤ ਜਲ ਧਾਰਾ ਨਾਲ ਭਿੱਜ ਗਈ ਹੈ, ਅੰਮ੍ਰਿਤ ਵਰਸ਼ਾ ਨਾਲ ਭਿੱਜ ਗਈ ਹੈ। ਜਿਸ ਤਰ੍ਹਾਂ ਤਪਦਾ ਰੇਗਿਸਤਾਨ ਜਿਹੜਾ ਨਾ, ਉਹ ਬਾਰਿਸ਼ ਨਾਲ ਭਿੱਜ ਜਾਵੇ, ਤੇ ਉਹ ਜਲ ਧਾਰਾ ਦਾ ਸਰੋਤ ਕੀ ਹੈ? ਉਸ ਅੰਮ੍ਰਿਤ ਵਰਸ਼ਾ ਦਾ ਸਰੋਤ ਹੈ ਪ੍ਰਭੂ ਦੀ ਮਿਹਰ ਭਰੀ ਦ੍ਰਿਸ਼ਟੀ। ਪ੍ਰਭੂ ਦੀ ਜਿਹੜੀ ਅੰਮ੍ਰਿਤ ਭਰੀ ਦ੍ਰਿਸ਼ਟੀ ਹੈ ਨਾ, ਉਸ ਦੇ ਨਾਲ ਆਤਮਾ ਹੁਣ ਭਿੱਜ ਗਈ ਹੈ ਤੇ ਪੂਰਨਤः ਤ੍ਰਿਪਤ ਹੋ ਗਈ ਹੈ। ਬਿਨਵੰਤ ਨਾਨਕ ਮੇਰੀ ਇੱਛ ਪੁੰਨੀ। ਆਤਮਾ ਕਹਿੰਦੀ ਕਿ ਮੇਰੀ ਹੁਣ ਇੱਛਾ ਪੂਰੀ ਹੋ ਗਈ ਹੈ, ਮੈਂ ਵਿਛੜੀ ਹੋਈ ਸੀ, ਮੈਨੂੰ ਮੇਰੇ ਪ੍ਰਭੂ ਦੇ ਮਿਲਾਪ ਹੋ ਗਿਆ। ਮਿਲੈ ਜਿਸ ਖੋਜੰਤੀ, ਜਿਸ ਪ੍ਰਭੂ ਦੀ ਮੈਨੂੰ ਤਲਾਸ਼ ਸੀ ਨਾ ਜਨਮ ਜਨਮਾਂਤਰਾਂ ਤੋਂ, ਉਹ ਪ੍ਰਭੂ ਹੁਣ ਮੈਨੂੰ ਮਿਲ ਗਏ ਹਨ। ਕਿੰਨਾ ਹੀ ਖੂਬਸੂਰਤ ਚਿਤਰਣ ਹੈ ਆਤਮਾ ਤੇ ਪ੍ਰਮਾਤਮਾ ਦੇ ਮਿਲਾਪ ਦਾ। ਬਿਰਹਾ ਲਜਾਇਆ ਦਰਸ ਪਾਇਆ, ਅਮਿਓ ਦ੍ਰਿਸ਼ਟ ਸਿੰਚੰਤੀ, ਬਿਨਵੰਤ ਨਾਨਕ ਮੇਰੀ ਇੱਛ ਪੁੰਨੀ, ਮਿਲੈ ਜਿਸ ਖੋਜੰਤੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।